ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਰਹਿਮਤ ਕੀਤੀ ਹੈ। ਗੁਰਦੁਆਰਾ ਚਰਨ ਕੰਵਲ ਸਾਹਿਬ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਢਾਡੀ ਜਥਾ ਭਾਈ ਕੁਲਦੀਪ ਸਿੰਘ ਪਿੰਡ ਖਾਪੜਖੇੜੀ ਸ੍ਰੀ ਅਕਾਲ ਤਖਤ ਸਾਹਿਬ, ਨਾਲ ਦੇ ਸਾਥੀ ਭਾਈ ਬਿਕਰਮਜੀਤ ਸਿੰਘ ਲਾਲੂ ਘੁੰਮਣ, ਭਾਈ ਗੁਰਚਰਨ ਸਿੰਘ ਚੰਨ, ਆਕਾਸ਼ਦੀਪ ਸਿੰਘ ਸਰੰਗੀ ਮਾਸਟਰ। ਆਓ, ਇਹ ਪਵਿੱਤਰ ਧਰਤੀ ਹੈ, ਇਹ ਉਹੀ ਸਥਾਨ ਹੈ, ਉਹੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਜੰਡ ਹੇਠ ਮੇਰੇ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਦੇ ਮੁਬਾਰਕ ਚਰਨ ਪਾਏ। ਆਪਣੇ ਹੀਰਿਆਂ ਵਰਗੇ ਪੁੱਤ ਚਮਕੌਰ ਦੀ ਧਰਤੀ ਤੋਂ ਪੰਥ ਖਾਲਸੇ ਤੋਂ ਨਿਛਾਵਰ ਕਰਕੇ ਚਮਕੌਰ ਦੀ ਗੜ੍ਹੀ ਤੋਂ ਚੱਲ ਕੇ ਮੇਰੇ ਬਾਜਾਂ ਵਾਲੇ ਸਤਿਗੁਰੂ ਜਦੋਂ ਇਸ ਧਰਤੀ ਤੇ ਆਏ, ਉਹਨਾਂ ਸਮੇਂ ਦੇ ਹਾਲਾਤਾਂ ਨੂੰ ਭਾਈ ਬਿਕਰਮਜੀਤ ਸਿੰਘ ਬੁਲੰਦ ਆਵਾਜ਼ ਦੇ ਮਾਲਕ, ਉਹਨਾਂ ਦੇ ਕੋਲੋਂ ਆਪਾਂ ਇੱਕ ਬੰਦਗੀ, ਇੱਕ ਸ਼ੇਰ ਸਰਵਣ ਕਰੀਏ ਜੀ।
ਓ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਿਲਾਂ ਦਾ, ਮੰਜ਼ਿਲ ਏਦਾਂ ਮੁਕਾਵੰਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ,
ਜੀ ਭਾਈ।
ਹੀਰੇ ਲਾਲ ਲਟਾਵੰਦਾ ਵੇਖਿਆ ਨਾ। ਆ ਫੁੱਲਾਂ ਦੇ ਪਿਆਰੇ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵੰਦਾ ਵੇਖਿਆ ਨਾ, ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ।
ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।